ਵੇਲਾ ਆ ਗਿਆ ਏ ਦਾਦੀ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ। ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ, ਰੁਲਾਉਣਾ ਨਹੀਂ, ਰੁਲਾਉਣਾ ਨਹੀਂ।
ਪੁੱਤਰ ਵਿਛੜਿਆ, ਤੁਸੀਂ ਵੀ ਚਲੇ, ਨਿਰਦਈਆਂ ਦੇ ਹੱਥੀਂ ਚੜ੍ਹ ਚੱਲੇ। ਮੈਂ ਵੀ ਤੁਹਾਡੇ ਮਗਰ ਆਵਾਂ, ਬਸ ਹੁਣ ਮੈਂ ਵੀ ਸੱਚਖੰਡ ਜਾਵਾਂ। ਵੇਲਾ ਆ ਗਿਆ ਏ ਦਾਦੀ ਤੋਂ ਜੁਦਾਈ ਦਾ। ਤੁਸਾਂ ਅੱਜ ਮੁੜ ਕੇ ਆਉਣਾ ਨਹੀਂ।
ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ, ਤੇਰੀ ਅੱਖੀਆਂ ਨੂੰ ਅਸੀਂ ਰੁਲਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਦਰਵਾੜਾ ਸ਼ਹੀਦੀ ਦਿਹਾੜਾ ਜੋ ਇਹ ਚੱਲ ਰਿਹਾ, ਜਿਵੇਂ ਕਿ 6 ਪੋਹ ਦੀ ਰਾਤ ਨੂੰ ਧੰਨ ਧੰਨ guru gobind singh ji ਮਹਾਰਾਜ ਜੀ ਨੇ ਭਾਈ ਗੁਰਬਖਸ਼ ਸਿੰਘ, ਬਾਬਾ ਗੁਰਬਖਸ਼ ਸਿੰਘ ਜੀ ਉਦਾਸੀ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਥਾਨ ਤੇ ਖੂਹ ਦੀ ਸੇਵਾ ਲਾ ਕੇ ਉੱਥੋਂ ਜਦੋਂ ਤੁਰਨ ਲੱਗੇ ਨੇ ਤੇ ਬਾਬਾ ਗੁਰਬਖਸ਼ ਸਿੰਘ ਜੀ ਦਾ ਉਦਾਸੀ ਦਾ ਜਿਹੜਾ ਗੁਰੂ ਸੀ, ਉਹ ਕਹਿੰਦਾ, ਮਹਾਰਾਜ ਇਹ ਕੀ ਖਾਣਗੇ, ਇੱਥੇ ਤੇ ਕੁਛ ਵੀ ਨਹੀਂ ਹੈਗਾ। ਮਹਾਰਾਜ ਨੇ ਇਹ ਗੱਲ ਸੁਣ ਕੇ ਜਿਹੜਾ ਗੱਡਿਆਂ ਤੇ ਸਮਾਨ ਲੱਦਿਆ ਸੀ ਰਾਸ਼ਨ, ਉਹ ਇੱਕ ਗੱਡਾ ਉੱਥੇ ਭਾਈ ਗੁਰਬਖਸ਼ ਸਿੰਘ ਜੀ ਉਦਾਸੀ ਨੂੰ ਅਨੰਦਪੁਰ ਸਾਹਿਬ ਦਿੱਤਾ ਅਤੇ ਇਹ ਵੀ ਕਿਹਾ ਕਿ ਜਿਹੜਾ ਇਹ ਖੂਹ ਦੀ ਇਹ ਮਹਾਰਾਜ ਗੁਰੂ ਤੇਗ ਬਹਾਦਰ ਦੀ ਸੇਵਾ ਕਰੂਗਾ, ਉਸ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਂਦੀ, ਅਕਾਲ ਪੁਰਖ ਆਪੇ ਸਮਾਨ ਪਹੁੰਚਾਊਗਾ। 6 ਪੋਹ ਦੀ ਰਾਤ ਨੂੰ ਮਹਾਰਾਜ ਉੱਥੋਂ ਚੱਲੇ ਨੇ। 7 ਪੋਹ ਦਾ ਅੰਮ੍ਰਿਤ ਵੇਲਾ ਹੋਇਆ, ਉੱਥੇ ਮਹਾਰਾਜ ਨੇ ਆਸਾ ਦੀ ਵਾਰ ਲਵਾਈ ਆ ਅਤੇ ਬਾਅਦ ਵਿੱਚ ਆਸਾ ਦੀ ਵਾਰ ਦਾ ਭੋਗ ਪਾ ਕੇ ਉਦੈ ਸਿੰਘ ਅਤੇ ਬਾਬਾ ਜੀਤ ਸਿੰਘ ਨੂੰ ਜਿਹੜੀ ਆ ਉਹ ਕਮਾਂਡ ਆਪਣੀ ਜੰਗ ਦੀ ਦੇ ਕੇ ਅੱਗੇ ਮਹਾਰਾਜ ਜਿਹੜਾ ਉਹ ਸਰਸਾ ਦਾ ਜਿਹੜਾ ਨਦੀ ਦਾ ਵਹਾਅ ਆ, ਉਹਦੇ ਵਿੱਚ ਦੀ ਲੰਘੇ ਹੋਏ 40 ਸਿੰਘਾਂ ਦਾ ਜਥਾ ਲੈ ਕੇ ਚਮਕੌਰ ਦੀ ਗੜ੍ਹੀ ਵੱਲ ਚੱਲ ਜਾਂਦੇ ਨੇ। ਇੱਧਰ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਜੋ ਇਹ ਖੇੜੀ ਵੱਲ ਨੂੰ ਚਲੇ ਜਾਂਦੇ ਨੇ। ਚਮਕੌਰ ਦੀ ਗੜ੍ਹੀ ਦੇ ਵਿੱਚ ਪਹੁੰਚ ਕੇ ਦਸਵੇਂ ਪਾਤਸ਼ਾਹ guru gobind singh ji ਮਹਾਰਾਜ, ਜਿਹੜਾ ਕਿ ਉੱਥੇ ਇੱਕ ਸਿੱਖ ਸੀ, ਉਹ ਕੱਚੀ ਹਵੇਲੀ ਸੀ ਚਮਕੌਰ ਦੀ ਗੜ੍ਹੀ। ਉਹਨੇ ਆਖਿਆ, ਮਹਾਰਾਜ, ਇਹ ਕੱਚੀ ਗੜ੍ਹੀ ਦੇ ਵਿੱਚ ਤੁਸੀਂ ਆਪਣਾ ਪਹਿਰਾ ਕਰ ਸਕਦੇ ਜੇ। ਉੱਥੇ ਮਹਾਰਾਜ ਰਹੇ ਨੇ। ਉੱਥੋਂ ਅਗਲੇ ਦਿਨ ਮਹਾਰਾਜ ਨੇ ਬਾਬਾ ਜੀਤ ਸਿੰਘ ਨੂੰ ਪਹਿਲਾਂ ਜੰਗ ਦੇ ਵਿੱਚ ਤੋਰਿਆ, ਫਿਰ ਬਾਬਾ ਜੁਝਾਰ ਸਿੰਘ ਨੂੰ ਜੰਗ ਦੇ ਵਿੱਚ ਤੋਰਿਆ।
ਦੋਵਾਂ ਨੇ ਸ਼ਹੀਦੀ ਪਾਈ ਹੈ। ਤੇ ਉਸ ਤੋਂ ਅਗਲੇ ਦਿਨ ਫਿਰ ਮਹਾਰਾਜ ਜਿਹੜਾ ਉਹ ਮਾਛੀਵਾੜੇ ਦੇ ਜੰਗਲਾਂ ਵਿੱਚ ਪਏ ਨੇ, ਟਿੰਡ ਦਾ ਸਿਰਹਾਣਾ ਲੈ ਕੇ, ਪੈਰਾਂ ਵਿੱਚ ਕੋਈ ਜੋੜਾ ਨਹੀਂ, ਸਿਰ ਤੇ ਕੋਈ ਬਾਜ ਨਹੀਂ, ਸਿਰ ਤੇ ਕੋਈ ਤਾਜ ਨਹੀਂ, ਹੱਥ ਵਿੱਚ ਕੋਈ ਬਾਜ ਨਹੀਂ, ਤੇ ਚੋਲਾ ਜਿਹੜਾ ਉਹ ਲੀਰੋ ਲੀਰ ਹੈ। ਤੇ ਅਕਾਲ ਪੁਰਖ ਨੂੰ ਸੰਬੋਧਨ ਹੋ ਕੇ ਕੀ ਕਹਿੰਦੇ ਨੇ? ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਇੱਥੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੋ ਗਏ। ਉਧਰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ 13 ਪੋਹ ਨੂੰ ਜੋ ਸ਼ਹੀਦ ਹੋਣੇ ਹਨ, ਸ਼ਹੀਦੀ ਦਿਹਾੜਾ ਆਉਣਾ ਹੈ। ਅਸੀਂ ਸਾਰੀ ਸੰਗਤ ਨੂੰ, ਵਿਸ਼ਵ ਦੀ ਸੰਗਤ ਨੂੰ, ਮੈਂ ਇੱਥੋਂ ਦੀਆਂ ਸੰਗਤਾਂ ਨੂੰ ਵੀ ਬੇਨਤੀ ਕਰੂੰਗਾ ਕਿ ਪੰਦਰਵਾੜਾ ਸ਼ਹੀਦਾਂ ਦਾ ਚੱਲ ਰਿਹਾ, ਸੰਗਤਾਂ ਵੱਧ ਤੋਂ ਵੱਧ ਨਿਤਨੇਮ ਕਰਨ, ਅੰਮ੍ਰਿਤ ਵੇਲੇ ਉੱਠਣ, ਜਪਜੀ ਸਾਹਿਬ ਦੇ ਪਾਠ, ਪੰਜ ਬਾਣੀਆਂ ਦੇ ਪਾਠ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਿਤਨੇਮ ਕਰਨ, ਸਤਿਨਾਮ ਵਾਹਿਗੁਰੂ ਦਾ ਜਾਪ ਕਰਨ, ਕਿਉਂਕਿ ਸ਼ਹੀਦਾਂ ਨੇ ਸਾਡੇ ਵਾਸਤੇ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ। ਅੱਜ ਅਸੀਂ ਕੇਸ ਦਾੜ੍ਹੇ ਮਨਾਈ ਜਾਂਦੇ ਹਾਂ, ਇਹਨਾਂ ਵਾਸਤੇ ਹੀ ਬਾਬਾ ਜੋਰਾਵਰ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੇ ਸ਼ਹੀਦੀਆਂ ਦਿੱਤੀਆਂ। ਸੋ ਸਾਨੂੰ ਉਹਨਾਂ ਦੇ ਪਹਿਰੇ ਤੇ ਚੱਲਣਾ ਚਾਹੀਦਾ। ਉਹਨਾਂ ਦੀਆਂ ਸ਼ਹੀਦੀਆਂ, ਜਿਵੇਂ ਕਿ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੀ ਸ਼ਹੀਦੀ ਲੰਘ ਗਈ ਆ, ਹੁਣ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਸ਼ਹੀਦੀ ਆਊਗੀ।
ਸੋ ਮੈਂ ਸਾਰੀ ਸੰਗਤ ਨੂੰ ਦੁਬਾਰ ਤੋਂ, ਵਿਸ਼ਵ ਦੀ ਸੰਗਤ ਨੂੰ, ਇੱਥੋਂ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਨਾਮ ਸਿਮਰਨ ਜਪੋ, ਨਿਤਨੇਮ ਕਰੋ, ਸ਼ਹੀਦਾਂ ਨੂੰ ਯਾਦ ਕਰੋ। ਕੋਟਾਨ ਕੋਟ ਸ਼ਹੀਦਾਂ ਨੂੰ ਸਾਡਾ ਸਲਾਮ ਹੈ। ਜੋ ਇਹ ਲੰਗਰ ਚੱਲ ਰਿਹਾ ਪਿੰਡ ਆਹਲੁਪੁਰ ਦੀ ਸੰਗਤ ਵੱਲੋਂ, ਸਾਰੇ ਰਲ ਮਿਲ ਕੇ ਇਸ ਲੰਗਰ ਨੂੰ ਸ਼ਹੀਦਾਂ ਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੇ ਲੰਗਰ ਦੇ ਵਿੱਚ ਜੋ ਇਹ ਸ਼ਿਰਕਤ ਕਰ ਰਹੀਆਂ ਸੰਗਤਾਂ, ਅੰਮ੍ਰਿਤ ਵੇਲੇ ਤੋਂ ਲੈ ਕੇ, ਸਵੇਰ ਤੋਂ ਲੈ ਕੇ ਦੁਪਹਿਰ ਤੱਕ ਇਹ ਲੰਗਰ ਚੱਲਦਾ। ਸੋ ਮਹਾਰਾਜ ਚੜ੍ਹਦੀਆਂ ਕਲਾ ਰੱਖੇ, ਪਿੰਡ ਦੇ ਉੱਤੇ ਕਿਰਪਾ ਰੱਖੇ, ਦਿਨ ਦੁਗਣੀ ਰਾਤ ਚੌਗੁਣੀ ਕਰੇ, ਮਾਲ ਮਨੁੱਖੀ ਸਾਰੇ ਸੱਚੇ ਪਾਤਸ਼ਾਹ ਸੰਗਤ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।